ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਝ ਦਿਨ ਪਹਿਲਾਂ ਅਮਨ ਅਰੋੜਾ, ਜਿਹੜੇ ਕੈਬਨਿਟ ਮਿਨਿਸਟਰ ਨੇ ਆਪਣੇ, ਉਹਨਾਂ ਦੀ ਸਟੇਟਮੈਂਟ ਲਗਾਤਾਰ ਸੁਣਦਾ ਆ ਰਿਹਾ ਪਿਛਲੇ ਕੁਝ ਦਿਨਾਂ ਤੋਂ, ਤੇ ਉਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਕੁਝ ਸਾਇੰਟੀਫਿਕਲੀ ਤੱਥ ਜਿਹੜੇ ਨੇ, ਉਹਨਾਂ ਦੇ ਆਧਾਰ ਦੇ ਉੱਤੇ ਜਿਹੜਾ ਇਹ ਫੈਕਟਰੀ ਜਿਹੜੀ ਆ ਉਹ ਬੰਦ ਕੀਤੀ ਜਾ ਸਕਦੀ ਆ, ਪਰ ਉਹਨਾਂ ਲੋਕਾਂ ਦੇ ਕੋਲੇ ਤੱਥ ਹੀ ਨਹੀਂ, ਤੁਹਾਡੇ ਲੋਕਾਂ ਕੋਲੇ ਤੱਥ ਹੀ ਨਹੀਂ ਹੈਗੇ। ਇਹ ਦਲੀਲ ਦਿੱਤੀ ਜਾ ਰਹੀ ਹੈ ਸਾਡੀ ਸਟੇਟ ਗਵਰਨਮੈਂਟ ਦੇ ਵੱਲੋਂ। ਤੇ ਅੱਜ ਮੈਂ ਉਸ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਰਾਜਵੀਰ ਦੀ ਮੌਤ ਦਾ ਕਾਰਨ ਕੌਣ ਹੈ? ਇਹਦੇ ਤੋਂ ਵੱਡੀਆਂ ਸਟੇਟਮੈਂਟਾਂ ਕਿਹੜੀਆਂ ਤੁਹਾਨੂੰ ਹੋਰ ਦੇ ਦਈਏ ਅਸੀਂ ਲੋਕ? ਜਿਸ ਤਰੀਕੇ ਦੇ ਨਾਲ ਸਾਡੇ ਉੱਥੇ ਰਾਣਾ ਗੁਰਜੀਤ, ਜਿਹੜੇ ਇਹ ਕੁਦਰਤ ਦੇ ਦੋਖੀ ਲੋਕ ਨੇ, ਇਹ ਮਲਹੋਤਰੇ ਵਰਗੇ, ਗੁਰਜੀਤ ਵਰਗੇ, ਉਹਨੇ ਸੁਆਹ ਦਾ ਮੀਂਹ ਪਾਇਆ ਜਾਂਦਾ ਸੀ ਉਹਨਾਂ ਦੇ ਵੱਲੋਂ, ਇਹਦੇ ਵੱਲੋਂ ਵੀ ਇੱਥੇ ਸੁਆਹ ਦਾ ਮੀਂਹ ਪਾਇਆ ਜਾਂਦਾ ਸੀ। ਕੀ ਗੱਲ? ਉਹਦੀਆਂ ਤੁਹਾਨੂੰ ਇੱਥੋਂ ਦੇ ਲੋਕ ਜਿਹੜੇ ਦੁਹਾਈ ਪਾ ਪਾ ਕੇ ਇਹ ਕਹਿ ਰਹੇ ਨੇ ਵੀ ਸਾਡੇ ਆਹ ਵਾਲੇ ਹਾਲਾਤ ਆ। ਇਹਦੇ ਤੋਂ ਵੱਡੀਆਂ ਉਦਾਹਰਨਾਂ ਕੀ ਹੋ ਸਕਦੀਆਂ ਕਿ ਸਾਡੇ ਘਰਾਂ ਦੀਆਂ ਮੋਟਰਾਂ, ਸਾਡੇ ਗੁਰੂ ਘਰਾਂ ਦੀਆਂ ਮੋਟਰਾਂ ਦੇ ਵਿੱਚੋਂ ਜ਼ਹਿਰ ਨਿਕਲਣ ਲੱਗ ਪਈ। ਇਹਦੇ ਤੋਂ ਵੱਡੀਆਂ ਉਦਾਹਰਨਾਂ ਕੀ ਹੋ ਸਕਦੀਆਂ? ਇਹ ਸਟੇਟਮੈਂਟ ਦਿੱਤੀ ਜਾ ਰਹੀ ਆ ਕਿ ਜੇਕਰ ਇਹ ਫੈਕਟਰੀ ਬੰਦ ਹੋ ਜਾਂਦੀ ਆ ਤੇ ਦੂਸਰੀਆਂ ਫੈਕਟਰੀਆਂ ਜਾਂ ਵੱਡੀਆਂ ਵੱਡੀਆਂ ਕੰਪਨੀਆਂ ਇਨਵੈਸਟ ਕਿੱਦਾਂ ਕਰਨਗੀਆਂ ਇੱਥੇ? ਤੁਸੀਂ ਵੱਡੀਆਂ ਕੰਪਨੀਆਂ ਦੀ ਗੱਲ ਕਰਦੇ ਹੋ, ਇੱਥੇ ਲੋਕਾਂ ਨੇ ਛੋਟੀ ਤੋਂ ਛੋਟੀ ਇੰਡਸਟਰੀ ਵੀ ਆਪਣੇ ਪਿੰਡਾਂ ਦੇ ਲਾਗੇ ਛਾਗੇ ਨਹੀਂ ਲੱਗਣ ਦੇਣੀ ਹੁਣ। ਕਾਰਨ ਇਹ ਆ ਕਿ ਜਿੱਥੇ ਹਵਾ ਖਰਾਬ ਦੇ ਲੋਕਾਂ ਦੇ ਹਾਲਾਤ ਦੇਖ ਲੈ, ਲੋਕਾਂ ਨੇ, ਪੂਰੇ ਪੰਜਾਬ, ਪੂਰੀ ਦੁਨੀਆ ਨੇ ਧਰਤੀ ਚੋਂ ਨਿਕਲਦਾ ਗੰਧਲਾ ਪਾਣੀ ਦੇਖ ਲਿਆ, ਉੱਥੇ ਆਣ ਕੇ ਸਰਕਾਰ ਨੇ ਆਪਣੀ ਸੰਜੀਦਗੀ ਨੂੰ ਸਹੀ ਤਰੀਕੇ ਨਾਲ ਸਮਝਿਆ ਨਹੀਂ ਆ। ਜੇ ਇੱਥੇ ਇੱਕ ਐਗਜ਼ਾਮਪਲ ਸੈੱਟ ਕਰ ਦਿੰਦੀ ਨਾ ਸਟੇਟ ਗਵਰਨਮੈਂਟ, ਭਗਵੰਤ ਮਾਨ ਇੱਕ ਐਗਜ਼ਾਮਪਲ ਸੈੱਟ ਕਰ ਦਿੰਦਾ, ਤੇ ਜਿੰਨੀ ਮਰਜ਼ੀ ਇੰਡਸਟਰੀ ਲਾ ਲੈਂਦੇ ਸਾਡੇ ਇੱਥੇ ਪੰਜਾਬ ਦੇ ਵਿੱਚ ਤੁਸੀਂ ਲੋਕ, ਜਿੰਨੀ ਮਰਜ਼ੀ, ਪਰ ਲੋਕਾਂ ਦਾ ਵਿਸ਼ਵਾਸ ਚੁੱਕਿਆ ਗਿਆ। ਇਹ ਤੇ ਮੇਰੇ ਖਿਆਲ ਨਾਲ ਕੋਈ ਛੋਟੇ ਤੋਂ ਛੋਟਾ ਬੱਚਾ ਵੀ ਫੋਨ ਦੇ ਉੱਤੇ ਦੇਖਦਾ ਹੋਏਗਾ ਵੀ ਉੱਥੇ ਹਵਾ ਤੇ ਪਾਣੀ ਨੂੰ ਲੈ ਕੇ ਲੋਕ ਲੜ ਰਹੇ ਆ। ਕਿਸੇ ਨੇ ਇੰਡਸਟਰੀ ਨਹੀਂ ਹੁਣ ਲੱਗਣ ਦੇਣੀ। ਇਹ ਕਹਿੰਦੇ ਨਾ ਕਿ ਇੰਡਸਟਰੀ ਆਉਣੀ ਨਹੀਂ। ਜੇ ਤੁਸੀਂ ਇੱਕ ਸਹੀ ਪੋਜ਼ਿਟਿਵ ਐਗਜ਼ਾਮਪਲ ਸੈੱਟ ਕੀਤੀ ਹੁੰਦੀ ਨਾ, ਤੇ ਲੋਕਾਂ ਨੇ ਇੰਡਸਟਰੀ ਨੂੰ welcome ਕਿਹਾ ਕਰਨਾ ਸੀ। ਹੁਣ ਲੋਕਾਂ ਨੇ ਛੋਟੀ ਤੋਂ ਛੋਟੀ ਵੀ ਇੰਡਸਟਰੀ ਨਹੀਂ ਲੱਗਣ ਦੇਣੀ। ਤਾਂ ਕਰਕੇ ਸਰਕਾਰ ਨੂੰ ਚਾਹੀਦਾ ਕਿ ਇੱਕ ਉਦਾਹਰਨ, ਇੱਕ ਮਿਸਾਲ ਪੇਸ਼ ਕਰੇ, ਕਿਉਂਕਿ ਆਪਾਂ ਸਾਰੇ ਲੋਕ ਬੜਾ ਸੋਸ਼ਲ ਮੀਡੀਆ ਤੇ ਦੇਖਣ ਡਏ ਆ ਪਿਛਲੇ ਲੰਮੇ ਸਮੇਂ ਤੋਂ, ਕੁਝ ਸਮੇਂ ਤੋਂ, ਕਿ ਲੋਕ ਤਾਂ ਪੋਤੜੇ ਫੋਲੀ ਜਾਂਦੇ, ਪੁਰਾਣੀਆਂ ਵੀਡੀਓ ਕੱਢ ਕੱਢ ਸੁੱਟੀ ਜਾਂਦੇ ਭਗਵੰਤ ਮਾਨ ਦੇ ਅੱਗੇ ਵੀ ਦੇਖ ਤੂੰ ਇੱਥੇ ਕੀ ਬੋਲਿਆ ਸੀ, ਉੱਥੇ ਕੀ ਬੋਲਿਆ ਸੀ। ਅੱਜ ਜੇ ਤੁਸੀਂ ਕੁਰਸੀ ਤੇ ਬਹਿ ਗਏ ਹੋ ਤੇ ਤੁਹਾਡੀ ਸੋਚ ਹੀ ਬਦਲ ਗਈ। ਖੈਰ, ਜੇ ਅਸੀਂ ਕੁਰਸੀਆਂ ਤੇ ਬਿਠਾਉਣਾ ਜਾਣਦੇ ਆਂ ਤਾਂ ਪੰਜਾਬੀ ਆਂ, ਅਸੀਂ ਲਾਹੁਣਾ ਵੀ ਜਾਣਦੇ ਆਂ। ਮੈਂ ਥੋੜ੍ਹਾ ਜਿਹਾ ਆਪਣੇ ਬਾਰੇ ਦੱਸ ਦਿਆਂ ਜੀ। ਮੇਰਾ ਨਾਮ ਮਨਦੀਪ ਧਰਦਿਓ ਆ ਤੇ ਮੈਂ ਤੇ ਮੇਰੀ ਟੀਮ, ਇਹਨਾਂ ਸਾਰਿਆਂ ਜਾਣਿਆਂ ਨੇ ਰਾਣਾ ਗੁਰਜੀਤ, ਜਿਹੜਾ ਕੈਬਨਿਟ ਮੰਤਰੀ ਆ ਰਿਹਾ ਪਿਛਲੀ ਸਰਕਾਰ ਦੇ ਵਿੱਚ, ਉਹਦੇ ਖਿਲਾਫ ਅਸੀਂ ਲੜਾਈ ਲੜੀ ਆ ਤੇ ਅਸੀਂ ਆਪਣੀਆਂ ਸੱਤ-ਅੱਠ ਜਿੱਤਾਂ ਦਰਜ ਕੀਤੀਆਂ ਕੁਝ ਲੋਕਾਂ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉੱਥੇ ਫੇਰ ਮੋਰਚਾ ਲੱਗਣ ਵਾਲਾ ਜੇ, ਕਿਉਂਕਿ ਸਟੇਟ ਗਵਰਨਮੈਂਟ ਨੂੰ ਕੁਝ ਅਸੀਂ ਡਿਮਾਂਡਸ ਦਿੱਤੀਆਂ ਵਾ, ਜੇ ਉਹ ਮੰਨਣਗੇ ਠੀਕ ਆ, ਨਹੀਂ ਮੰਨਣਗੇ ਤੇ ਮੋਰਚਾ ਉੱਥੇ ਲੱਗਣਾ ਜੇ। ਤੁਸੀਂ ਸਾਰਿਆਂ ਜਾਣਿਆਂ ਨੇ ਇੱਥੋਂ ਮੋਰਚਾ ਫਤਿਹ ਕਰਕੇ ਉੱਥੇ ਵੀ ਪਹੁੰਚਣਾ ਜੇ। ਅਗਲੀ ਗੱਲ ਇਹ ਆ ਕਿ ਜਿਹੜੇ ਲੋਕ ਸੰਘਰਸ਼ ਕਰਦੇ ਆ ਨਾ, ਤੇ ਸੰਘਰਸ਼ ਦੇ ਵਿੱਚ ਜੇਕਰ ਕਿਸੇ ਦੀਆਂ ਜਾਨਾਂ ਜਾਂਦੀਆਂ ਨੇ ਨਾ, ਤੇ ਉਹ ਮਰਦੇ ਨਹੀਂਗੇ, ਉਹ ਸ਼ਹੀਦ ਹੁੰਦੇ ਨੇ। ਅੱਜ ਤੁਸੀਂ ਲੋਕ ਮੇਰੇ ਖਿਆਲ ਨਾਲ ਅੱਜ ਜੇ ਰਾਜਵੀਰ ਦੇ ਅੰਤਮ ਅਰਦਾਸ ਦੇ ਮੌਕੇ ਇੰਨੇ ਲੋਕ ਪਹੁੰਚੇ ਆ, ਤਾਂ ਇਹ ਇੱਕ ਐਗਜ਼ਾਮਪਲ ਆ। ਬਾਕੀ ਜਿਹੜੇ ਲੋਕ ਤੁਹਾਡੇ ਜੇਲ੍ਹਾਂ ਦੇ ਵਿੱਚ ਗਏ ਆ, ਜਿਸ ਤਰੀਕੇ ਦੇ ਨਾਲ, ਮੇਰੇ ਖਿਆਲ ਕਿੰਨੇ ਜਾਣੇ ਸੀ ਜੀ ਜੇਲ੍ਹ ਗਏ ਸੀ? 50 ਜਾਣੇ, 46 ਜਾਣੇ ਜਿਹੜੇ ਜੇਲ੍ਹ 'ਚ ਗਏ ਆ, ਜਿਸ ਤਰੀਕੇ ਦੇ ਨਾਲ ਵਾਪਸੀ ਤੁਹਾਡੇ ਕੋਲੇ ਆਏ ਆ। ਫਤਿਹ ਵੀਰ ਨੂੰ ਮੈਂ ਜਾਣਦਾ ਵਾਂ, ਬਾਕੀ ਸਾਰੇ ਮੇਰੇ ਲਈ ਸਤਿਕਾਰਤ ਨੇ, ਤੁਸੀਂ ਸਾਰੇ ਸਤਿਕਾਰਤ ਹੋ। ਤੁਹਾਨੂੰ ਜਿਸ ਤਰੀਕੇ ਨਾਲ ਵਾਪਸੀ ਇਹਨਾਂ ਨੇ ਆਪਣੇ ਮੋਰਚੇ 'ਚ ਜੀ ਆਇਆਂ ਕਿਹਾ, ਤੇ ਬਾਕੀ ਸਾਰਿਆਂ ਦਾ ਇੱਕ ਹੌਸਲਾ ਵੀ ਤੁਹਾਡਾ ਵਧਾਇਆ ਵਾ ਸਾਰਿਆਂ ਨੇ। ਸੋ ਤਗੜੇ ਰਹੋ, ਜਿੱਤ ਤੁਹਾਡੇ ਕਦਮ ਚੁੰਮਣ ਹੀ ਵਾਲੀ ਆ।
ਐਗਜ਼ਾਮਪਲ ਤੁਸੀਂ ਲੋਕਾਂ ਨੇ ਸੈੱਟ ਕਰ ਦੇਣੀ ਆ ਵੀ ਜਿਹੜਾ ਸਾਡੇ ਹਵਾ ਤੇ ਸਾਡੇ ਪਾਣੀ ਨਾਲ ਖੇਡੇਗਾ, ਉਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਐਗਜ਼ਾਮਪਲ ਸੈੱਟ ਕਰਨ ਲਈ ਪੂਰਾ ਪੰਜਾਬ ਤੁਹਾਡੇ ਨਾਲ ਆ। ਜਿੱਥੇ ਜਿੱਥੇ ਵੀ ਇੱਥੋਂ ਜਿੱਤਣ ਤੋਂ ਬਾਅਦ ਮੈਂ ਤੁਹਾਡੇ ਸਾਰਿਆਂ ਕੋਲੋਂ ਇਸ ਚੀਜ਼ ਦਾ ਵਾਅਦਾ ਵੀ ਲੈਣਾ ਵਾਂ ਕਿ ਸਾਰੇ ਜਾਣੇ ਰਲ ਮਿਲ ਕੇ ਜਿੱਥੇ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਗੱਲ ਹੋਵੇ ਤੇ ਇਦਾਂ ਹੀ ਸਾਰੇ ਜਾਣੇ ਪਹੁੰਚਿਆ ਕਰਿਓ। ਸੋ ਬਹੁਤ ਬਹੁਤ ਧੰਨਵਾਦ ਆ ਮੈਨੂੰ ਜਿਹੜਾ ਤੁਸੀਂ ਇੱਥੇ ਸਮਾਂ ਦਿੱਤਾ। ਮੇਰੀ ਟੀਮ ਮੇਰੇ ਨਾਲ ਆਈ ਆ ਸਾਰੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ